ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਤੇ ਵਿਛੜਨ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ ਗੰਗੂ ਬ੍ਰਾਹਮਣ ਆਪਣੇ ਘਰ ਲੈ ਜਾਂਦਾ ਹੈ। ਇਸ ਸਮੇਂ ਮਾਤਾ ਗੁਜਰੀ ਜੀ ਦੇ ਕੋਲ ਕੁਝ ਮੋਹਰਾਂ ਸਨ ਤੇ ਮੋਹਰਾਂ ਵੇਖ ਕੇ ਗੰਗੂ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ। ਉਸ ਰਾਤ ਸਮੇਂ ਮਾਤਾ ਜੀ ਦੀਆਂ ਮੋਹਰਾਂ ਚੋਰੀ ਕਰ ਲੈਂਦਾ ਹੈ। ਜਦੋਂ ਮਾਤਾ ਜੀ ਨੂੰ ਪਤਾ ਲੱਗਦਾ ਹੈ ਤਾਂ ਮਾਤਾ ਜੀ ਗੰਗੂ ਨੂੰ ਕਹਿੰਦੇ ਨੇ, "ਗੰਗੂ, ਜੇਕਰ ਤੈਨੂੰ ਮੋਹਰਾਂ ਦੀ ਲੋੜ ਸੀ ਤਾਂ ਮੇਰੇ ਤੋਂ ਮੰਗ ਲੈਂਦਾ, ਚੋਰੀ ਕਰਨ ਦੀ ਕੀ ਲੋੜ ਸੀ?" ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਗੰਗੂ ਪਿੰਡ ਦੇ ਚੌਧਰੀ ਨੂੰ ਦੱਸ ਦਿੰਦਾ ਹੈ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਉਸ ਦੇ ਘਰ ਵਿੱਚ ਹਨ।
ਸਰਕਾਰ ਕੋਲੋਂ ਇਨਾਮ ਲੈਣ ਦੀ ਲਾਲਸਾ ਗੰਗੂ ਨੂੰ ਮੋਰਿੰਡੇ ਲੈ ਆਈ। ਇਸ ਮਗਰੋਂ ਮੋਰਿੰਡੇ ਦਾ ਕੋਤਵਾਲ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਲੈ ਜਾਂਦਾ ਹੈ। ਉਸ ਰਾਤ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਰੱਖਿਆ ਗਿਆ ਤੇ ਮਗਰੋਂ ਸਰਹੰਦ ਲਿਜਾਇਆ ਗਿਆ। ਨਿੱਕੀਆਂ ਜਿੰਦਾਂ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਪੋਹ ਦੀਆਂ ਠੰਡੀਆਂ ਰਾਤਾਂ, ਉਧਰੋਂ ਸੀਤ ਲਹਿਰ ਵਿੱਚ ਨਿੱਕੀਆਂ ਜਿੰਦਾਂ ਨੇ ਦਾਦੀ ਦੀ ਗੋਦ ਵਿੱਚ ਪਹਿਲੀ ਰਾਤ ਕੱਟੀ। ਸਵੇਰ ਹੁੰਦੇ ਹੀ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਕਚਹਿਰੀ ਬੁਲਾਇਆ। ਮਾਤਾ ਜੀ ਨੇ ਪਿਆਰ ਤੇ ਦੁਲਾਰ ਨਾਲ ਵਜ਼ੀਰ ਖਾਨ ਦੇ ਸਿਪਾਹੀਆਂ ਦੇ ਨਾਲ ਛੋਟੇ ਲਾਲਾਂ ਨੂੰ ਤੋਰਿਆ। ਸਾਹਿਬਜ਼ਾਦਿਆਂ ਨੂੰ ਅੰਦਰ ਲਿਆਉਣ ਦੇ ਲਈ ਇੱਕ ਬਾਰੀ ਰੱਖੀ ਗਈ। ਜਦੋਂ ਸਾਹਿਬਜ਼ਾਦਿਆਂ ਨੇ ਵੇਖਿਆ ਕਿ ਵੱਡਾ ਦਰਵਾਜ਼ਾ ਬੰਦ ਹੈ ਤੇ ਇੱਕ ਛੋਟੀ ਬਾਰੀ ਰਾਹੀਂ ਉਹਨਾਂ ਨੂੰ ਅੰਦਰ ਲਿਜਾਂਦਾ ਜਾ ਰਿਹਾ ਹੈ, ਤਾਂ ਮੁਗਲਾਂ ਦੀ ਚਾਲ ਸਮਝ ਗਏ। ਦੋਵਾਂ ਸਾਹਿਬਜ਼ਾਦਿਆਂ ਨੇ ਬਾਰੀ ਜ਼ਰੀਏ ਅੰਦਰ ਪੈਰ ਰੱਖਿਆ ਅਤੇ ਅੰਦਰ ਜਾਂਦੇ ਹੀ ਫਤਿਹ ਬੁਲਾਈ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਸਾਹਿਬਜ਼ਾਦਿਆਂ ਦੇ ਚਿਹਰਿਆਂ ਤੇ ਵੱਖਰੀ ਚਮਕ ਸੀ, ਡਰ ਭੈ ਕੋਸੋਂ ਦੂਰ ਸੀ। ਦੀਵਾਨ ਸੁੱਚਾ ਨੰਦ ਨੇ ਸਾਹਿਬਜ਼ਾਦਿਆਂ ਨੂੰ ਵਜ਼ੀਰੇ ਖਾਨ ਦੀ ਕਚਹਿਰੀ ਪੇਸ਼ ਕੀਤਾ। ਦੀਵਾਨ ਸੁੱਚਾ ਨੰਦ ਨੇ ਸਾਹਿਬਜ਼ਾਦਿਆਂ ਨੂੰ ਵਜ਼ੀਰੇ ਖਾਨ ਅੱਗੇ ਝੁਕ ਕੇ ਸਲਾਮ ਕਰਨ ਦੇ ਲਈ ਆਖਿਆ। ਅੱਗੋਂ ਨਿੱਕੇ ਲਾਲਾਂ ਨੇ ਕਿਹਾ, "ਅਸੀਂ ਆਪਣੇ ਗੁਰੂ ਤੇ ਰੱਬ ਅੱਗੇ ਹੀ ਸਿਰ ਝੁਕਾਉਂਦੇ ਹਾਂ।" ਦੀਵਾਨ ਸੁੱਚਾ ਨੰਦ ਨੇ ਕਿਹਾ ਕਿ ਤੁਹਾਡੇ ਭਰਾ ਲੜਾਈ ਦੇ ਵਿੱਚ ਮਾਰੇ ਜਾ ਚੁੱਕੇ ਨੇ। ਜੇਕਰ ਤੁਸੀਂ ਵੀ ਗੁਸਤਾਖੀ ਕੀਤੀ ਤਾਂ ਤੁਸੀਂ ਵੀ ਮਾਰੇ ਜਾਵੋਗੇ। ਜੇ ਮੁਆਫੀ ਮੰਗੋਗੇ ਤਾਂ ਬਖਸ਼ ਦਿੱਤੇ ਜਾਵੋਗੇ। ਅੱਗੋਂ ਨਿੱਕੇ ਲਾਲਾਂ ਨੇ ਕਿਹਾ, "ਅਸੀਂ ਦਸਮ ਪਾਤਸ਼ਾਹ ਅਤੇ ਗੁਰੂ ਤੇਗ ਬਹਾਦਰ ਜੀ ਦੀ ਔਲਾਦ ਹਾਂ, ਧਰਮ ਖਾਤਰ ਸ਼ਹੀਦ ਹੋ ਸਕਦੇ ਹਾਂ।" ਸੂਬੇਦਾਰ ਨੇ ਬਹੁਤ ਸਮਝਾਇਆ ਕਿ ਤੁਹਾਡੇ ਭਰਾ ਲੜਾਈ ਵਿੱਚ ਮਾਰੇ ਜਾ ਚੁੱਕੇ ਨੇ, ਤੁਸੀਂ ਇਸਲਾਮ ਕਬੂਲ ਕਰ ਲਓ, ਤੁਸੀਂ ਸਿੱਖੀ ਤੋਂ ਕੀ ਲੈਣਾ ਹੈ? ਸਿੱਖੀ ਤਾਂ ਅਸੀਂ ਮੂਲੋਂ ਹੀ ਖਤਮ ਕਰ ਦੇਣੀ ਹੈ। ਬੱਚਿਆਂ ਨੂੰ ਧਨ ਦੌਲਤ ਤੇ ਲਾਲਚ ਦਿੱਤੇ ਗਏ, ਪਰ ਛੋਟੇ ਸਾਹਿਬਜ਼ਾਦਿਆਂ ਨੇ ਇਹ ਨਾ ਮੰਨੀ। ਬੱਚਿਆਂ ਨੇ ਗੱਜ ਕੇ ਕਿਹਾ, "ਓਏ ਸੂਬੇਦਾਰਾ, ਸਾਨੂੰ ਸਿੱਖੀ ਜਾਨ ਤੋਂ ਪਿਆਰੀ ਹੈ। ਕੋਈ ਵੀ ਲਾਲਚ ਸਾਨੂੰ ਸਿੱਖੀ ਸਿਦਕ ਤੋਂ ਡੁਲਾ ਨਹੀਂ ਸਕਦਾ।"
ਅਸੀਂ ਉਸ ਦਸ਼ਮੇਸ਼ ਪਿਤਾ ਦੇ ਬੱਚੇ ਹਾਂ ਜਿਸ ਨੇ ਧਰਮ ਲਈ ਸ਼ਹੀਦ ਹੋਣਾ ਸਿਖਾਇਆ। ਅਸੀਂ ਉਸ ਦਾਦੇ ਦੇ ਪੋਤੇ ਹਾਂ ਜੋ ਧਰਮ ਲਈ ਸ਼ਹੀਦ ਹੋਏ ਨੇ। ਨਿੱਕੇ ਬੱਚਿਆਂ ਦੇ ਬੋਲ ਸੁਣ ਕੇ ਕਚਹਿਰੀ ਦੇ ਵਿੱਚ ਚੁੱਪ ਛਾ ਗਈ। ਸੂਬੇਦਾਰ ਕਹਿਣ ਲੱਗਾ, ਜੇਕਰ ਨਿੱਕੇ ਬੱਚਿਆਂ 'ਚ ਹੀ ਇੰਨਾ ਜਜ਼ਬਾ ਹੈ ਤਾਂ ਜਦੋਂ ਵੱਡੇ ਹੋਣਗੇ ਤਾਂ ਸਾਡੇ ਲਈ ਵਕਤ ਪਾ ਦੇਣਗੇ। ਇਸ ਮਗਰੋਂ ਬੱਚੇ ਨੂੰ ਠੰਡੇ ਬੁਰਜ ਲਿਜਾਇਆ ਗਿਆ।